ਸਾਧ ਸੰਗਤ ਜੀ, ਨਿਮਰਤਾ ਸਹਿਤ ਆਪ ਨੂੰ ਫਤਿਹ ਬੁਲਾਉਣਾ ਹੈ। ਫਤਿਹ ਬੁਲਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਤੇ ਸਲਾਮ ਅਲੈਕੁਮ, ਸਲਾਮ ਅਲੈਕੁਮ। ਉਹ ਜੇ ਮੋਦੀ ਹੈ ਤੇ ਅਸੀਂ ਵੀ ਤਾਂ ਹੈਗੇ ਹੈ, ਫੇਰ ਮੂੰਹ ਚੋਂ ਕਿਉਂ ਨਹੀਂ ਨਿਕਲਦੀ ਸਲਾਮ? ਸਲਾਮ ਅਲੈਕੁਮ। ਸੋ ਸਤਿਕਾਰਯੋਗ ਸਾਧ ਸੰਗਤ ਜੀ, ਇਹ ਬਹੁਤ ਵੱਡਾ ਮੌਕਾ ਹੈਗਾ ਜਿਹੜਾ ਇੰਡੀਆ ਦੇ ਵਿੱਚ ਤਬਦੀਲੀ ਕਰਨ ਦੀ ਕੋਸ਼ਿਸ਼ ਬੀਜੇਪੀ ਤੇ ਆਰਐਸਐਸ ਕਰ ਰਹੇ ਹੈ। ਇਹਨਾਂ ਦੇ ਮੈਨੀਫੈਸਟੋ ਦੇ ਵਿੱਚ ਲਿਖਿਆ ਹੈ ਕਿ ਜੇ ਫਿਰ ਬੀਜੇਪੀ ਤੇ ਆਰਐਸਐਸ ਦੀ ਸਰਕਾਰ ਬਣੀ ਤੇ ਇੰਡੀਆ ਦਾ ਨਾਮ ਤਬਦੀਲ ਕਰਕੇ ਭਾਰਤ ਰੱਖਿਆ ਜਾਊਗਾ, ਉਸ ਤੋਂ ਬਾਅਦ ਹਿੰਦੂ ਰਾਸ਼ਟਰ ਬਣਾਇਆ ਜਾਊਗਾ। ਇਹ ਸਾਨੂੰ ਬਿਲਕੁਲ ਕਬੂਲ ਨਹੀਂ ਹੈ। ਅਸੀਂ ਧਰਮ ਨਿਰਪੱਖ ਲੋਕ ਹੈਗੇ ਹਾਂ, ਸਾਰਿਆਂ ਦੀ ਅਸੀਂ ਇੱਜ਼ਤ ਕਰਦੇ ਹਾਂ ਤੇ ਸਾਰੇ ਧਰਮ ਸਾਡੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਪ੍ਰਫੁੱਲਤ ਹੋਏ ਹੈ ਤੇ ਚੜ੍ਹਦੀ ਕਲਾ ਹੈ। ਚੰਡੀਗੜ੍ਹ ਕਹਿੰਦੇ ਆ ਪੰਜਾਬ ਦਾ, ਪਰ ਕਦੇ ਵੀ ਬਾਦਲ ਦਲੀਆ ਨੇ ਚੰਡੀਗੜ੍ਹ ਦੇ ਵਿੱਚ ਕੈਂਡੀਡੇਟ ਨਹੀਂ ਸੀ ਖੜਾ ਕੀਤਾ। ਆਪਣੀ ਪਾਰਟੀ ਨੇ ਚੰਡੀਗੜ੍ਹ ਦੇ ਵਿੱਚ ਵੀ ਕੈਂਡੀਡੇਟ ਲਖਬੀਰ ਸਿੰਘ ਖੜਾ ਕਰਤਾ। ਜਿਵੇਂ ਸਾਰੇ ਪੰਜਾਬ ਦੇ ਵਿੱਚ ਸਾਡੇ ਚੋਣ ਨਿਸ਼ਾਨ ਬਾਲਟੀ ਹੈ, ਇਸੇ ਤਰ੍ਹਾਂ ਚੰਡੀਗੜ੍ਹ ਦੇ ਵਿੱਚ ਵੀ ਚੋਣ ਨਿਸ਼ਾਨ ਬਾਲਟੀ ਹੈ। ਫਿਰ ਆਪਾਂ ਕਹਿੰਦੇ ਹਾਂ ਕਿ ਪੰਜਾਬੀ ਬੋਲਦੇ ਇਲਾਕੇ ਹਰਿਆਣੇ ਦੇ ਵਿੱਚ ਰਹਿ ਗਏ। ਬਾਦਲਾਂ ਨੇ ਕਦੇ ਆਪਣਾ ਅਕਾਲੀ ਦਲ ਦਾ ਉਮੀਦਵਾਰ ਹਰਿਆਣੇ 'ਚ ਨਹੀਂ ਸੀ ਖੜਾ ਕੀਤਾ। ਆਪਣੀ ਪਾਰਟੀ ਨੇ ਹਰਿਆਣੇ ਦੇ ਵਿੱਚ ਵੀ ਕਰਨਾਲ ਤੇ ਕੁਰੂਕਸ਼ੇਤਰ ਆਪਣੇ ਉਮੀਦਵਾਰ ਖੜੇ ਕਰਤੇ ਹੈ, ਉਹਨਾਂ ਦੇ ਚੋਣ ਨਿਸ਼ਾਨ ਬਾਲਟੀ ਹੈ। ਸੋ ਵੀਰੋ ਬੀਬੀਓ, ਜਿੱਥੇ ਤੁਸੀਂ ਹਰਿਆਣੇ, ਚੰਡੀਗੜ੍ਹ, ਪੰਜਾਬ ਦੇ ਵਿੱਚ ਟੈਲੀਫੋਨ ਰਾਹੀਂ, ਸੁਨੇਹਾ ਰਾਹੀਂ ਜੇ ਸੁਨੇਹੇ ਦੇ ਸਕਦੇ ਹੋ, ਅਸੀਂ ਤੁਹਾਡੇ ਬਹੁਤ ਮਸ਼ਕੂਰ ਹੋਵਾਂਗੇ। ਕਿਉਂ ਕਰਕੇ ਅੱਜ ਅਸੀਂ ਮੰਗਦੇ ਹਾਂ ਕਿ ਬਾਰਡਰ ਖੋਲ ਦਿੱਤਾ ਜਾਵੇ। ਮੈਂ ਹੁਣ ਗੱਲ ਕਰਦਾ ਉੱਨੀ ਸੌ ਚੁਰਾਸੀ ਦੀ, ਜਦੋਂ ਇੰਦਰਾ ਗਾਂਧੀ ਤੇ ਕਾਂਗਰਸ ਨੇ ਦਰਬਾਰ ਸਾਹਿਬ ਦੇ ਵਿੱਚ ਫੌਜਾਂ ਭੇਜ ਕੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ, ਅਕਾਲ ਤਖਤ ਸਾਹਿਬ ਨੂੰ ਸ਼ਹੀਦ ਕਰ ਦਿੱਤਾ, ਸਾਡੇ ਲੀਡਰਾਂ ਨੂੰ, ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੂੰ ਸ਼ਹੀਦ ਕਰ ਦਿੱਤਾ। ਇਹ ਬਰਦਾਸ਼ਤ ਤੋਂ ਬਾਹਰ ਹੈ। ਤੁਹਾਨੂੰ ਪਤਾ ਹੈ ਮੋਦੀ ਕਿ ਅੱਜ ਸਿੱਖ ਬੀਬੀਆਂ ਸਵੇਰੇ ਗਿਆਰਾਂ ਵਜੇ ਜਾ ਕੇ ਸੁਖਮਨੀ ਸਾਹਿਬ ਦਾ ਪਾਠ ਕਰ ਰਹੀ ਹੈ। ਚਾਲੀ ਸਾਲ ਹੋ ਗਏ ਹੈ, ਸਿੱਖ ਭੁੱਲਿਆ ਨਹੀਂ ਹੈ। ਤੇ ਬੀਜੇਪੀ ਦੇ ਆਗੂਆਂ ਨੇ, ਐਲ ਕੇ ਅਡਵਾਨੀ ਨੇ ਕਿਹਾ ਸੀ ਇਹ ਹਮਲਾ ਫੌਜ ਦਾ ਦੋ ਸਾਲ ਪਹਿਲਾਂ ਹੋਣਾ ਚਾਹੀਦਾ ਸੀ, ਔਰ ਵਾਜਪਾਈ ਨੇ ਕਿਹਾ ਇੰਦਰਾ ਗਾਂਧੀ ਸਾਡੀ ਦੁਰਗਾ ਮਾਤਾ ਹੈ, ਅਸੀਂ ਭੁੱਲ ਨਹੀਂ ਸਕਦੇ। ਉੱਨੀ ਸੌ ਛਿਆਸੀ ਦੇ ਵਿੱਚ ਦਰਬਾਰ ਸਾਹਿਬ ਦੇ ਹਮਲੇ ਤੋਂ ਬਾਅਦ ਉੱਨੀ ਸੌ ਛਿਆਸੀ ਦੇ ਵਿੱਚ ਰਾਜੀਵ ਗਾਂਧੀ ਪ੍ਰਾਈਮ ਮਿਨਿਸਟਰ ਸੀ, ਉਸ ਨੇ ਆਰਡਰ ਦੇਤੇ ਕਿ ਬਬਰੀ ਮਸਜਿਦ ਦੇ ਗੇਟ ਤੇ ਦਰਵਾਜ਼ੇ ਖੋਲ ਦਿਓ, ਉਹਦੇ ਵਿੱਚ ਜੋ ਇਹ ਵੱਧ ਗਿਣਤੀ ਚਾਹੁੰਦੀ ਹੈ ਆਪਣੀ ਧਰਮ ਦੀ ਚੀਜ਼ ਰੱਖ ਸਕਦੀ ਹੈ। ਉੱਨੀ ਸੌ ਬਾਨਵੇਂ ਦੇ ਵਿੱਚ ਬੀਜੇਪੀ ਤੇ ਆਰਐਸਐਸ ਨੇ ਇਕੱਠੇ ਹੋ ਕੇ, ਐਲ ਕੇ ਅਡਵਾਨੀ ਮੋਢੀ ਸੀ, ਬਬਰੀ ਮਸਜਿਦ ਨੂੰ ਸ਼ਹੀਦ ਕਰ ਦਿੱਤਾ, ਸ਼ਹੀਦ ਕਰ ਦਿੱਤਾ। ਸੈਂਟਰ ਦੇ ਵਿੱਚ ਯਾਦ ਰੱਖਿਓ, ਹੁਣ ਕਾਂਗਰਸ ਦੀ ਸਰਕਾਰ ਸੀ ਨਰਸਿਮਹਾ ਰਾਓ ਦੀ। ਨਰਸਿਮਹਾ ਰਾਓ ਆਪਣੀ ਸੰਵਿਧਾਨਿਕ ਤਾਕਤ ਵਰਤ ਕੇ ਕਾਨੂੰਨੀ ਤੌਰ ਦੇ ਉੱਤੇ ਬਬਰੀ ਮਸਜਿਦ ਨੂੰ ਸ਼ਹੀਦ ਕਰਨ ਤੋਂ ਰੋਕ ਸਕਦਾ ਸੀ, ਪਰ ਉਸ ਨਰਸਿਮਹਾ ਰਾਓ ਨੇ ਨਹੀਂ ਕੀਤਾ ਤੇ ਬਬਰੀ ਮਸਜਿਦ ਸ਼ਹੀਦ ਹੋ ਗਈ। ਫਿਰ ਅੱਗੇ ਮੈਂ ਚੱਲਾਂ, ਸੁਪਰੀਮ ਕੋਰਟ ਦੇ ਵਿੱਚ ਕੇਸ ਚੱਲ ਪਿਆ।
ਸੁਪਰੀਮ ਕੋਰਟ ਦੇ ਵਿੱਚ ਜਦੋਂ ਕੇਸ ਚੱਲਿਆ, ਸੁਪਰੀਮ ਕੋਰਟ ਦਾ ਚੀਫ ਜਸਟਿਸ ਰੰਜਨ ਗੋਗੋਈ ਸੀ। ਉਸ ਨੇ ਆਪਣੇ ਘਰ ਦੇ ਵਿੱਚ ਜਿਹੜੀ ਬੀਬੀ ਕੰਮ ਕਰਦੀ ਸੀ, ਉਹਦੇ ਨਾਲ ਛੇੜਖਾਨੀ ਕਰਤੀ। ਇਹ ਪੁਲਿਸ ਦਾ ਕੇਸ ਬਣਦਾ, ਪਰ ਸੁਪਰੀਮ ਕੋਰਟ ਦੇ ਜੱਜਾਂ ਨੇ ਕਿਹਾ ਕਿ ਅਸੀਂ ਇਹ ਕੇਸ ਥਾਣੇ ਦੇ ਵਿੱਚ ਨਹੀਂ ਜਾਣ ਦੇਣਾ, ਅਸੀਂ ਇੱਕ ਕਮੇਟੀ ਬਣਾਉਂਦੇ ਹਾਂ ਜਿਹਦੇ ਵਿੱਚ ਅਸੀਂ ਫੈਸਲਾ ਕਰਾਂਗੇ ਕਿ ਚੀਫ ਜਸਟਿਸ ਨੇ ਇਹ ਮਾੜਾ ਕੰਮ ਕੀਤਾ ਹੈ ਕਿ ਨਹੀਂ ਕੀਤਾ। ਜਿਹੜੀ ਬੀਬੀ ਦੇ ਉੱਤੇ ਇਹ ਛੇੜਖਾਨੀ ਕੀਤੀ ਸੀ, ਉਹ ਸੁਪਰੀਮ ਕੋਰਟ ਦੇ ਜੱਜਾਂ ਦੇ ਸਾਹਮਣੇ ਕਮੇਟੀ ਦੇ ਆਈ। ਉਹ ਕਹਿੰਦੀ ਕਿ ਮੈਂ ਆਪਣਾ ਕਾਨੂੰਨੀ ਹੱਕ ਸੰਵਿਧਾਨ ਦੀ ਦਫਾ ਇੱਕੀ ਦੇ ਥੱਲੇ ਮੰਗਦੀ ਹੈ ਕਿ ਮੇਰਾ ਵਕੀਲ ਮੇਰੇ ਵੱਲੋਂ ਪੇਸ਼ ਹੋਵੇ। ਸੁਪਰੀਮ ਕੋਰਟ ਦੇ ਜੱਜਾਂ ਦੀ ਕਮੇਟੀ ਨੇ ਆਪਣਾ ਸੰਵਿਧਾਨ ਤੋੜ ਕੇ ਉਸ ਬੀਬੀ ਨੂੰ ਇਜਾਜ਼ਤ ਨਹੀਂ ਦਿੱਤੀ ਕਿ ਉਹ ਆਪਣਾ ਵਕੀਲ ਉਹਦੇ ਲਈ ਕਮੇਟੀ ਦੇ ਅੱਗੇ ਪੇਸ਼ ਹੋਵੇ। ਇੱਥੋਂ ਤੱਕ ਜ਼ੁਲਮ ਕੀਤਾ।
ਚੀਕ ਨਿਕਲੀ ਪਈ ਆ ਮੀਤ ਹੇਅਰ ਤੇ ਭਗਵੰਤ ਮਾਨ ਵੀਰ ਦੀ। ਪਿੰਡਾਂ 'ਚ ਇਹਨਾਂ ਨੂੰ ਮੂੰਹ ਕੋਈ ਲਾਵੇ ਨਾ, ਹੁਣ ਇਹਨਾਂ ਦੀਆਂ ਗੱਲਾਂ ਵਿੱਚ ਕੋਈ ਆਵੇ ਨਾ। ਜਿਹੜਾ ਪਾਲੀ ਫਿਰਦੇ ਹੋ ਵਹਿਮ ਤੁਸੀਂ, ਉਹ ਵਹਿਮ ਵੀ ਕੱਢਾਂਗੇ ਤੁਹਾਡਾ। ਮੀਤ ਹੇਅਰ ਛੱਡ ਭਾਵੇਂ ਬਰਾਬਰ ਕੇਜਰੀਵਾਲ ਖੜਾਲੀ, ਧਰ ਕੇ ਹਟੂਗਾ ਸਿਮਰਨਜੀਤ ਸਿੰਘ ਮਾਨ ਤੁਹਾਡੀ ਧੌਣ ਤੇ ਗੋਡਾ। ਮੀਤ ਹੇਅਰ ਡਰਦਾ ਨਹੀਂ ਸੌਂਦਾ, ਕਹਿੰਦਾ ਸੁਪਨੇ 'ਚ ਸਿਮਰਨਜੀਤ ਸਿੰਘ ਮਾਨ ਡਰਾਉਂਦਾ। ਸੋਚ ਸੋਚ ਹੋਇਆ ਉਹਦਾ ਬੁਰਾ ਹਾਲ, ਪਿੰਡਾਂ 'ਚ ਪੁੱਛੇ ਜਾਂਦੇ ਆ ਜਦੋਂ ਸਵਾਲ, ਫਿਰ ਆਉਂਦਾ ਨਹੀਂ ਕੋਈ ਜਵਾਬ। ਆ ਜਿਹੜਾ ਫਸਿਆ ਤੁਹਾਡੀ ਧੌਣ 'ਚ ਕੱਢਾਂਗੇ, ਕੱਢਾਂਗੇ ਧੌਣ 'ਚੋਂ ਕਿੱਲਾ। ਮੈਨੂੰ ਵੀ ਜੱਟ ਦਾ ਪੁੱਤਰ ਆਖੀ ਜੇ ਨਾ ਕੀਤਾ ਤੁਹਾਡੀ ਝਾੜੂ ਪਾਰਟੀ ਦਾ ਤੀਲਾ ਤੀਲਾ। ਦੂਜਿਆਂ ਤੇ ਕਿੱਕਲੀ ਸੁਣਾਈ ਜਾਨਾ, ਹੁਣ ਆਪਦੇ ਤੇ ਵੀ ਸਹਾਰੀ। ਗੱਲਾਂ ਸੱਚੀਆਂ ਸੁਣਾਉਣ ਲੱਗਿਆ ਮੈਂ, ਬਸ ਚੀਕ ਨਾ ਮਾਰੀ। ਮੂੰਹ ਬੋਲੀ ਭੈਣ ਤੇਰੀ ਅੱਜ ਵੀ ਧੱਕੇ ਖਾਂਦੀ ਆ। ਤਰਤਾਲੀ ਹਜ਼ਾਰ ਨੌਕਰੀ ਵਾਲਾ ਗੱਪ ਛੱਡੀ ਜਾਂਦਾ ਭਗਵੰਤ ਮਾਨ ਸਿਆਂ, ਕਿੱਥੇ ਸ਼ਰਮ ਵੇਚ ਕੇ ਖਾਧੀ ਆ।
ਐਮਐਸਪੀ ਵਾਲੀ ਮੈਡਮ ਤੁਹਾਡੀ ਲੱਭਦੀ ਨਾ ਥਿਆਉਂਦੀ ਆ, ਐਮਐਸਪੀ ਵਾਲੀ ਮੈਡਮ ਤੁਹਾਡੀ ਲੱਭਦੀ ਨਾ ਥਿਆਉਂਦੀ ਆ। ਜਾ ਕੇ ਪਤਾ ਕਰ ਭਗਵੰਤ ਮਾਨਾ ਕਿੱਥੇ ਚੁਟਕੀਆਂ ਵਜਾਉਂਦੀ ਆ। ਜਦੋਂ ਜਗਰਾਵਾਂ ਵਾਲੀ ਤੇਰੀ ਐਮਐਲਏ ਨੇ ਕੋਠੀ ਦੱਬੀ ਸੀ, ਉਦੋਂ ਕਿਉਂ ਨਹੀਂ ਬੋਲਿਆ, ਜੀਭ ਨੂੰ ਗੱਠ ਵੱਜੀ ਸੀ। ਸਾਰੇ ਚੁੱਪ ਕਰਾ ਦਿੰਨਾ ਮੈਂ ਜਦੋਂ ਚੁੱਪ ਨੂੰ ਤੋੜੀ ਦਾ। ਸਿੰਗਲਾ ਤੇਰਾ ਕਿਵੇਂ ਆ ਭਗਵੰਤ ਮਾਨਾ, ਜਿਹਦੇ ਤੇ ਇਲਜ਼ਾਮ ਆ ਰਿਸ਼ਵਤਖੋਰੀ ਦਾ। ਟਾਈਮ ਹੋ ਗਿਆ ਬਹੁਤਾ, ਟਾਈਮ ਹੋ ਗਿਆ ਬਹੁਤਾ, ਹੁਣ ਗੱਲ ਮੁੱਕਦੀ ਕਹਿ ਕੇ ਚੱਲਾਂ ਮੈਂ। ਨਾ ਕੱਚੇ ਅਧਿਆਪਕ ਪੱਕੇ ਕੀਤੇ, ਨਾ ਤਰਤਾਲੀ ਹਜ਼ਾਰ ਨੌਕਰੀ ਦਿੱਤੀ, ਨਾ ਪੱਚੀ ਸੌ ਬਜ਼ੁਰਗਾਂ ਨੂੰ ਪੈਨਸ਼ਨ। ਝਾੜੂ ਵਾਲਿਓ, ਤੁਹਾਡੇ ਪੱਲੇ ਸਿਰਫ ਗੱਲਾਂ ਨੇ, ਤੁਹਾਡੇ ਪੱਲੇ ਸਿਰਫ ਗੱਲਾਂ ਨੇ।